ਨਮਸਕਾਰ, ਮੈਂ ਕਮਲਜੀਤ ਸ਼ਰਮਾ ਤੇ ਤੁਸੀਂ ਦੇਖ ਰਹੇ ਹੋ KS motivation. ਦੋਸਤੋ, ਅਜੋਕੇ ਸਮੇਂ ਦੇ ਵਿੱਚ ਮਨਾਏ ਜਾਣ ਵਾਲੇ ਸਰਾਧਾਂ ਦੇ ਸੰਬੰਧ ਵਿੱਚ ਅੱਜ ਕੱਲ੍ਹ ਦੇ ਸਮੇਂ ਦੀ ਔਲਾਦ ਆਪਣੇ ਗੁਜ਼ਰ ਚੁੱਕੇ ਮਾਂ-ਬਾਪ ਦੀ ਯਾਦ ਦੇ ਵਿੱਚ ਦਿਖਾਵੇ ਦੇ ਤੌਰ 'ਤੇ ਸ਼ਰਾਧ ਕਰਦੀ ਹੈ ਤੇ ਸ਼ਰਾਧ ਲਈ ਪੰਡਤਾਂ ਨੂੰ, ਮੰਦਰ ਦਿਆਂ ਪੁਜਾਰੀਆਂ ਨੂੰ ਘਰ ਬੁਲਾ ਕੇ ਕਈ ਤਰ੍ਹਾਂ ਦੇ ਪਕਵਾਨ ਪਰੋਸਦੀ ਹੈ ਤੇ ਦਾਨ ਦਕਸ਼ਨਾ ਦੇ ਰੂਪ ਦੇ ਵਿੱਚ ਉਹਨਾਂ ਨੂੰ ਬਹੁਤ ਸਾਰੀ ਮਾਇਆ ਤੇ ਕੱਪੜਿਆਂ ਦੇ ਨਾਲ ਨਵਾਜਦੀ ਹੈ। ਪਰ ਜਿਉਂਦੇ ਜੀ ਇਹੋ ਜਿਹੀ ਨਲਾਇਕ ਔਲਾਦ ਆਪਣੇ ਮਾਂ-ਬਾਪ ਨਾਲ ਗੱਲ ਕਰਨਾ ਵੀ ਗਵਾਰਾ ਨਹੀਂ ਸਮਝਦੀ, ਪਾਣੀ ਦਾ ਘੁੱਟ ਤੱਕ ਨਹੀਂ ਪੁੱਛਦੀ। ਲੱਖ ਲਾਹਨਤ ਹੈ ਇਹੋ ਜਿਹੀ ਔਲਾਦ 'ਤੇ।